ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਸਾਡੇ ਮੰਮੀ ਬਣਾਉਣ ਲੱਗਿਆ ਮੇਥੀ ਵਾਲੇ ਪਰਾਂਠੇ। ਮੇਰਾ ਬੜਾ ਮਨ ਕੀਤਾ ਸੀ, ਮੰਮੀ ਨੂੰ ਕਹਿਤਾ ਮੈਂ। ਦੇਖੋ ਮੰਮਾ ਮੇਥੀ ਡੰਗ ਰਿਹਾ। ਮੰਮੀ ਮੇਥੀ ਵਾਲੇ ਪਰੌਂਠੇ ਬਣਾ ਕੇ ਦਓਗੇ ਨਾ?
ਹਾਂਜੀ।
ਓ ਕੀ ਬਾਤ ਹੈ। ਹੁਣ ਅਸੀਂ ਤੇ ਮੇਥੀ ਡੁੰਗਣ ਲੱਗੇ ਆ, ਫਿਰ ਮੈਨੂੰ ਹੀ ਆਟਾ ਗੁੰਨਣਾ ਪੈਣਾ। ਮੰਮੀ ਬਣਾ ਕੇ ਦੇਣਗੇ ਪਰੌਂਠੇ। ਤੇ ਆਲੂ ਵਾਲੀ ਸਬਜ਼ੀ ਬਣੀ ਪਈ ਆ। ਨਹੀਂ, ਮੈਂ ਤਾਂ ਦਹੀਂ ਨਾਲ ਖਾਊਂਗਾ, ਦਹੀਂ ਲੈ ਕੇ ਆਉਂਗੀ। ਹੁਣ ਆਪਾਂ ਬਣਾ ਲਈਏ ਜੀ ਰੋਟੀ ਤੇ ਮੇਥੀ ਵਾਲੇ ਪਰੌਂਠੇ। ਤੇ ਮੈਂ ਲੱਗੀ ਆ ਡੂੰਘਣ, ਪਹਿਲਾਂ ਮੰਮੀ ਨਾਲ ਕਰਵਾ ਦੀ ਆਪਾਂ ਥੋੜਾ ਜਿਹਾ ਕੰਮ, ਫਿਰ ਆਪਾਂ ਆਟਾ ਗੁੰਨਦੇ ਆ, ਫਿਰ ਆਟੇ 'ਚ ਪਾ ਕੇ ਫਿਰ ਬਣਾਵਾਂਗੇ ਪਰੌਂਠੇ। ਮੈਂ ਦਿਖਾਉਂਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਆਪਾਂ ਕੱਟਣ ਲੱਗੇ ਆ ਪਿਆਜ਼। ਪਿਆਜ਼ ਕੱਟਣ ਤੋਂ ਬਾਅਦ ਵਿੱਚ ਪਾਵਾਂਗੇ ਬੇਸਣ, ਥੋੜਾ ਘੋਲ ਕੇ ਮਿਕਸ ਕਰਤਾ। ਨਾਨੀ ਕਹਿੰਦੇ ਬੇਸਣ ਪਾਓ ਫਿਰ ਸਵਾਦ ਬਣੂਗਾ, ਮੈਨੂੰ ਤਾਂ ਪਤਾ ਨਹੀਂ। ਫਿਰ ਆਪਾਂ ਪਿਆਜ਼ ਕੱਟ ਕੇ ਫਿਰ ਆਪਾਂ ਆਟਾ ਗੁੰਨ ਦਾਂਗੇ। ਮੰਮੀ ਨੇ ਮੇਥੀ ਕੱਟਤੀ ਆ, ਹੁਣ ਆਪਾਂ ਵਿੱਚ ਪਾ ਕੇ ਆਟਾ ਗੁੰਨ ਦਾਂਗੇ। ਮੰਮੀ ਬਣਾਉਣਗੇ ਪਰੌਂਠੇ, ਫਿਰ ਆਪਾਂ ਖਾਵਾਂਗੇ ਪਰੌਂਠੇ। ਠੀਕ ਹੈ। ਹਾਂਜੀ, ਮੈਨੂੰ ਆਟਾ ਗੁੰਨਣਾ ਨਹੀਂ ਆਇਆ, ਫਿਰ ਮੰਮੀ ਨੇ ਆਟਾ ਗੁੰਨਤਾ ਸੀ। ਹੁਣ ਅਸੀਂ ਲੈਣ ਚੱਲਿਆ ਸਮਾਨ ਦੁਕਾਨ ਤੋਂ। ਅਸੀਂ ਲੈਣ ਚੱਲਿਆ ਦੇਸੀ ਘਿਓ, ਦੇਸੀ ਘਿਓ, ਦੁੱਧ, ਦਹੀਂ, ਲੱਸੀ। ਹੋਰ ਕੀ ਲੈਣਾ ਮੈਂ?
ਦਹੀਂ ਨਾਲ ਪਰੌਂਠੇ ਖਾਣੇ ਆ।
ਲਸਣ ਕੀ?
ਦਹੀਂ ਨਾਲ ਪਰੌਂਠੇ ਖਾਣੇ।
ਹਾਂ, ਅੱਜ ਆਪਾਂ ਦਹੀਂ ਤੇ ਚਟਨੀ ਬਣੀ ਪਈ ਆਪਣੀ। ਹੁਣ ਅਸੀਂ ਪਰੌਂਠੇ ਖਾਣ ਲਈ ਹਨਾ ਕੁਛ ਤਾਂ ਲੈ ਕੇ ਆਉਣਾ ਪਊ। ਹੁਣ ਅਸੀਂ ਚੱਲੇ ਆ ਦਹੀਂ ਲੱਸੀ ਲਿਆਉਣ। ਦੁਕਾਨ ਸਾਡੀ ਥੋੜੀ ਕੁ ਦੂਰ ਹੀ ਆ।
ਚਾਚੀਆਂ ਤਾਈਆਂ ਖੜੀਆਂ।
ਹੈਂ?
ਮੇਰੇ ਕਰਕੇ ਚਾਚੀਆਂ ਤਾਈਆਂ।
ਹਾਂਜੀ, ਹੁਣ ਆਪਾਂ ਲੈਣ ਦੁਕਾਨ ਤੇ ਆ ਗਏ ਸਮਾਨ। ਹਾਂਜੀ, ਹੁਣ ਆਪਾਂ ਲਾਇਆ ਸੀ ਸਮਾਨ ਔਰ ਦੁਕਾਨ ਤੇ ਮੰਮਾ ਅੱਗੇ ਅੱਗੇ ਭੱਜੀ ਜਾਂਦੇ ਪਏ ਆ। ਮੰਮਾ ਰੁਕ ਜਾਓ। ਦੇਖੋ ਮੰਮੀ ਨੇ ਕਿੰਨੇ ਪੈਸੇ ਬਣਾਤੇ, 300। ਥੋੜਾ ਜਿਹਾ ਸਮਾਨ ਦਾ ਕਿੰਨੇ ਪੈਸੇ ਲੈ ਲੈਂਦੇ ਹਨ।
270 ਬਣ ਗਏ।
ਚਲੋ ਕੋਈ ਗੱਲ ਨਹੀਂ, ਆਪਾਂ ਦੇ ਦੇਣੇ ਆ, ਆਪਾਂ ਦੇ ਹੀ ਆਏ ਆ। ਤੇ ਹੁਣ ਆਪਾਂ ਚੱਲੇ ਘਰੇ, ਮੰਮੀ ਬਣਾਉਣਗੇ ਪਰਾਂਠੇ।
ਥੋੜੇ ਸਮਾਨ ਦੇ 270 ਬਣ।
ਤੇ ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਪਈ ਆ, ਮੈਂ ਤਾਂ ਖਾਊਂ ਪਰੌਂਠੇ। ਮੰਮੀ ਭੁੱਖ ਬਹੁਤ ਲੱਗੀ ਪਈ ਆ। ਅੱਜ ਤਾਂ ਮੈਂ ਕੱਲੀ ਆ ਘਰੇ, ਸਾਰੇ ਗਏ।
ਅੱਜ ਨੀਂਦ ਆ ਜੂਗੀ ਵਧੀਆ ਘਰੇ।
ਉਹ ਮੈਂ ਤਾਂ ਆਪ ਸੌਂ ਜੂੰਗੀ ਨਹਾ ਧੋ ਕੇ ਬਣਾ ਕੇ ਵੀਡੀਓ। ਠੀਕ ਹੈ ਜੀ, ਹੁਣ ਆਪਾਂ ਚੱਲੇ ਆ ਘਰੇ। ਦੇਖੋ ਸਾਡਾ ਪਿੰਡ ਦਾ ਜਲੂਸ ਬੜਾ ਨਿਕਲਿਆ ਪਿਆ ਨਾ ਮੰਮੀ, ਹਨਾ?
ਹਾਂ।
ਸਾਫ਼ ਕਰਾਓਗੇ ਤੂੰ ਸਾਫ਼ ਕਰਾਏਂਗੇ?
ਆ ਆਪਾਂ ਤਾਂ ਕੋਈ ਨਹੀਂ ਕਰਾਉਂਦੇ।
ਹੋਰ ਕੌਣ ਕਰਾਊਗਾ?
ਹਾਂਜੀ, ਮੰਮੀ ਨੇ ਆਟਾ ਗੁੰਨਤਾ ਸੀ ਦੇਖੋ। ਤੇ ਹੁਣ ਮੰਮੀ ਬਣਾਉਣ ਲੱਗਿਆ ਪਰੌਂਠੇ, ਫਿਰ ਆਪਾਂ ਖਾਵਾਂਗੇ।
ਦਹੀਂ ਕੱਢ ਲਾ ਪੁੱਤ।
ਕੱਢ ਲੈਂਦੇ ਮੰਮੀ। ਚਲੋ ਜੀ, ਮੈਂ ਥੋੜਾ ਜਿਹਾ ਕੰਮ ਕਰਤਾ। ਹਾਂਜੀ, ਹੁਣ ਆਪਣਾ ਬਣ ਗਿਆ ਪਰੌਂਠੇ। ਦੇਖੋ ਆਪਾਂ ਖਾਣ ਲੱਗੇ ਦਹੀਂ ਨਾਲ। ਮੰਮੀ ਬਣਾ ਰਹੇ ਸੀ।
ਹੁਣ ਮੈਂ ਖਾ ਕੇ ਦੇਖਦੀ ਹਾਂ ਕਿੱਦਾਂ ਬਣਿਆ। ਸਵਾਦ ਬਣਿਆ ਮੰਮਾ?
ਖਾ ਲੋ।
ਨਹੀਂ, ਗੋਲ ਮੋਲ।
ਮੈਨੂੰ ਕੀ ਪਤਾ, ਖਾ ਕੇ ਪਤਾ ਲੱਗੂ ਸਵਾਦ।
ਹਾਂਜੀ।
ਖਾ ਕੇ ਪਤਾ ਲੱਗੂ ਸਵਾਦ ਬਣਿਆ ਕਿ ਕੀ ਹੈ।
ਹਾਂਜੀ, ਹੁਣ ਆਪਾਂ ਖਾਣ ਲੱਗੇ ਹਾਂ। ਹਾਂਜੀ, ਹੁਣ ਆਪਾਂ ਖਾਣ ਲੱਗੇ ਹਾਂ ਰੋਟੀ, ਤੇ ਰੋਟੀ ਖਾ ਕੇ ਵੇਖਦੇ ਹਾਂ ਵੀ ਕਿੱਦਾਂ ਬਣਿਆ ਹਨਾ। ਮੰਮੀ ਨੂੰ ਵੈਸੇ ਸਵਾਦ, ਮੰਮੀ ਦੇ ਹੱਥ ਦੀ ਚੀਜ਼ ਤਾਂ ਸਵਾਦ ਤੇ ਚਾਹੇ ਜ਼ਹਿਰ ਵੀ ਖਾ ਲਓ। ਬਹੁਤ ਸਵਾਦ ਬਣਿਆ ਜੀ, ਖਾ ਲੈਣਾ ਤੁਸੀਂ ਜ਼ਰੂਰ ਖਾ ਕੇ ਦੇਖੋ। ਹਾਂਜੀ, ਹੁਣ ਆਪਾਂ ਪਰੌਂਠਾ ਖਾ ਲਿਆ ਸੀਗਾ ਤੇ ਪਰੌਂਠੇ ਬਹੁਤ ਸਵਾਦ ਬਣੇ ਸੀ। ਤੇ ਹੁਣ ਮੰਮੀ ਸਾਡੇ ਰੋਟੀ ਲਾਈ ਜਾਂਦੇ ਆ ਤੇ ਮੈਂ ਬਣਾ ਲਈ ਤੇ ਮੰਮੀ ਖਾ ਲੈਣਗੇ। ਹੁਣ ਮੈਂ ਕਰਨ ਲੱਗੀ ਆ ਕੰਮ, ਭਾਂਡੇ ਧੋਣ ਵਾਲੇ ਪਏ ਆ।
ਸਫਾਈ।
ਹਾਂ, ਤੇ ਭਾਂਡੇ ਧੋ ਕੇ ਫਿਰ ਮੈਂ ਫਰੀ ਆ। ਮੰਮੀ ਹਜੇ ਬਣਾਈ ਜਾਂਦੇ ਆ। ਮੇਰੀ ਭੂਆ ਆਈ ਸੀ ਆਪਣੇ ਘਰੇ।
ਲੈ ਕਿਉਂ ਆਏ ਆ, ਇਹ ਕਰਦਾ ਕੰਮ ਕਾਲੂ ਸਾਡਾ, ਐ ਕੰਮ ਕਰਦਾ।
ਭੂਆ ਆਈ ਸੀ ਲੱਸੀ ਲੈ ਕੇ, ਬਹੁਤ ਟੇਸਟੀ ਲੱਸੀ। ਇਹ ਘਰੇ ਲੱਸੀ ਬਣਾਉਂਦੇ ਆ ਆਪਦੇ।
ਹੂੰ। ਹੂੰ, ਆ ਨੰਬਰ ਬਣਾ ਦੇ ਪੂਰੇ।
ਹੈ ਨੰਬਰ ਲੱਖ।
ਤਾਂ ਹੀ ਉਹ ਪੂਰੇ ਨੰਬਰ ਬਣਾ ਦੇ ਵੀ ਅਸੀਂ ਲੱਸੀ ਘਰੇ ਬਣਾਈ ਆ ਵਧੀਆ ਰਿੜਕ ਕੇ।
ਹੋਰ ਆਪਣੇ ਘਰੇ ਹੀ ਬਣਦੀ ਲੱਸੀ ਤਾਂ।
ਹੂੰ, ਆਏ ਆ।
ਹਾਂਜੀ, ਮੰਮੀ ਨੇ ਵੀ ਪਰੌਂਠੇ ਖਾ ਲਏ ਸੀ ਤੇ ਉਹ ਗੱਲਾਂ ਬਾਤਾਂ ਕਰ ਰਹੇ ਆ, ਭੂਆ ਵਰ ਕੇ ਆਏ ਸੀ। ਤੇ ਮੈਂ ਹੁਣ ਕਰਨ ਲੱਗੀ ਆ ਸਫਾਈ ਤੇ ਵੇਖੋ ਮੈਂ ਝਾੜੂ ਮਾਰਨ ਲੱਗੀ ਆ। ਝਾੜੂ ਮਾਰ ਕੇ ਸਫਾਈ ਕਰਕੇ ਫਿਰ ਮੈਂ ਭਾਂਡੇ ਧੋਣੇ ਆ। ਭਾਂਡੇ ਧੋ ਕੇ ਫਿਰ ਆਪਾਂ ਫਰੀ ਆ, ਘਰ ਦੀ ਸਫਾਈ ਕਰ ਲਾਂਗੇ। ਫਿਰ ਬੈਠੇ ਰਵਾਂਗੇ, ਸੌਂ ਜਾਂਗੇ 10 ਮਿੰਟ। ਹੁਣ ਜੀ ਮੈਂ ਪਹਿਲਾਂ। ਹਾਂਜੀ, ਹੁਣ ਆਪਾਂ ਸਫਾਈਆਂ ਕਰ ਚੁੱਕੀਆਂ ਤੇ ਘਰ ਆਪਣਾ ਸਾਫ ਸੁਥਰਾ ਹੋ ਗਿਆ ਦੇਖੋ। ਤੇ ਹੁਣ ਮੰਮੀ ਬਣਾਉਣ ਲੱਗੀ ਆ ਚਾਹ। ਮੰਮੀ ਚਾਹ ਬਣਾ ਲਓ। ਮੰਮੀ ਬਣਾਉਣ ਲੱਗੇ ਚਾਹ ਤੇ ਹੁਣ ਆਪਾਂ ਧਰ ਲਈ ਚਾਹ। ਮੰਮੀ ਨੇ ਨੀ ਚਾਹ ਧਰੀ, ਫਿਰ ਮੈਂ ਬਣਾਈ। ਦੇਖੋ ਆਪਾਂ ਖੰਡ ਚਾਹ ਪਾਤਾ, ਚਾਹ ਬਣ ਰਹੀ ਆ। ਉੱਤੋਂ ਆਪਾਂ ਚਾਹ ਨੂੰ ਢੱਕਤਾ। ਮੰਮੀ ਖਾ ਰਿਹਾ ਪਿੰਨੀ।
ਮੈਂ ਬਣਾਈ ਆ।
ਹੁਣ ਮੰਮੀ ਖਾਣ ਲੱਗਿਆ ਪਿੰਨੀ ਤੇ ਹੁਣ ਦੇਖੋ ਮੰਮੀ ਪਿੰਨੀਆਂ ਕਾਹਦੀਆਂ ਬਣਾਈਆਂ ਸੀ?
ਮੈਂ ਬਣਾਈ ਚਾਹ।
ਕੋਈ ਨਾ ਫਿਰ ਮੇਰਾ ਨਾ ਵਰਤ ਥੋੜਾ ਜਿਹਾ। ਹਾਂ ਮੰਮਾ, ਪਿੰਨੀਆਂ ਕਿਹਨੇ ਬਣਾਈਆਂ ਸੀ ਕੱਲ?
ਮੈਂ
ਉਹ ਕਿਹੜੀਆਂ ਪਿੰਨਾਂ ਸਵਾਦ?
ਬੇਸਣ ਭੁੰਨ ਕੇ, ਦੁੱਧ ਪਾ ਕੇ, ਪੰਜੀਰੀ ਪਾ ਕੇ ਪਿੰਨੀਆਂ ਬਣੀਆਂ।
ਹੂੰ। ਹਾਂਜੀ। ਫੇਰ ਸਵਾਦ ਬਣੇ?
ਬਹੁਤ ਅੱਛੀ ਆ।
ਹੈਂ?
ਬਹੁਤ ਅੱਛੀ ਆ।
ਅੱਛਾ ਜੀ। ਹਾਂਜੀ, ਹੁਣ ਆਪਾਂ ਹੋ ਗਏ ਫ੍ਰੀ। ਹਾਂਜੀ, ਹੁਣ ਆਪਾਂ ਫ੍ਰੀ ਹੋ ਗਏ ਸੀ ਤੇ ਕੰਮ ਕਾਰ ਕਰ ਲਿਆ, ਚਾਹ ਵੀ ਪੀ ਲਈ। ਤੇ ਹੁਣ ਆਪਾਂ ਮੰਮੀ ਨਾਲ ਕਿਤੇ ਥੋੜਾ ਜਿਹਾ ਕੰਮ ਚੱਲੇ ਆ ਬਾਹਰ। ਤੇ ਹਾਂਜੀ, ਹੁਣ ਆਪਾਂ ਚੱਲੇ ਆ ਮੰਮੀ ਦਾ ਬੈਂਕ ਬੈਲੈਂਸ ਚੈੱਕ ਕਰਾਂ। ਦੇਖਦੇ ਆ ਮੰਮੀ ਦੇ ਨਾਲ ਕਾਲੇ ਪੈਸੇ ਆਏ ਆ ਜਾਂ ਨਹੀਂ।
ਤੁਹਾਨੂੰ ਵੀ ਪਤਾ ਨਾ ਪਿੰਡਾਂ 'ਚ ਇਹੀ ਕੰਮ ਚੱਲਦਾ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਨਰੇਗਾ ਦਾ ਕੰਮ ਹੁੰਦਾ ਕੀ ਆ।
ਆਏ ਨਹੀਂ ਹੋਣੇ, ਆਏ ਨਹੀਂ ਹੋਣੇ, ਆਏ ਨਹੀਂ ਹੋਣੇ ਅਜੇ।
ਹਜੇ ਆਏ ਨਹੀਂ, ਬਸ ਆਪਾਂ ਚੈੱਕ ਕਰਾਉਣ ਚੱਲੇ ਆ। ਚਲੋ ਜੇ ਨਹੀਂ ਆਏ ਤਾਂ ਰੱਬ ਦਾ ਨਾਂ, ਜੇ ਆ ਗਏ ਤਾਂ ਫਿਰ ਵੀ ਰੱਬ ਦਾ ਨਾਂ। ਹੁਣ ਦੇਖੋ ਜੀ ਆਪਾਂ ਗਲੀਆਂ ਟੱਪੇ ਆਏ ਆ, ਉਹ ਸਾਡੇ ਭੀੜੀ ਗਲੀ ਆ। ਦੇਖੋ ਹੁਣ ਆਪਾਂ ਸੜਕ ਤੇ ਆਉਣ ਵਾਲੇ ਹੋ ਗਏ ਤੇ ਆਪਾਂ ਸ਼ਾਪ ਤੇ ਜਾ ਰਹੇ ਆ।
ਬਠਿੰਡੇ ਵਾਲੀ ਸੜਕ ਤੇ ਆ ਗਏ,
ਪਿੰਡਾਂ 'ਚ ਤੁਹਾਨੂੰ ਪਤਾ ਹੁੰਦੇ ਆ ਸ਼ਾਪਾਂ।
ਬਠਿੰਡੇ ਵਾਲੀ ਸੜਕ ਤੇ ਆ ਗਏ।
ਹੁਣ ਅਸੀਂ ਸੜਕ ਤੇ ਆ ਗਏ ਆ ਤੇ ਹੁਣ ਦੇਖਦੇ ਆ ਜਾ ਕੇ ਕੀ ਬਣਦਾ। ਦੇਖੋ ਜੀ ਸਾਡੇ ਪਿੰਡ ਦਾ ਆਹ ਦੇਖੋ ਫਿਰ ਮੇਰੀ ਭਾਬੀ ਕੀ ਕਹਿੰਦੀ ਆ, ਕੀ ਕਹਿੰਦੇ ਆ?
ਇਹ ਤਾਂ ਸਾਡੇ ਹੈ, ਇਹ ਤਾਂ ਸਾਡੇ ਹੈ। ਹੈ ਮੈਂ ਕਿਹਾ ਤੁਹਾਡੀ ਵੀਡੀਓ ਵੇਖਦੇ ਨੇ ਬਾਹਲੀ।
ਅੱਛਾ, ਕਰ ਸਾਡੀਆਂ ਵੀਡੀਓ ਦੇਖਦਾ ਕਮਰ ਕਮਰ।
ਹੋਰ ਸਾਨੂੰ ਤਾਂ ਇੰਨਾ ਚਾਅ ਮੈਨੂੰ ਤਾਂ
ਵਧਾਈਆਂ ਤੈਨੂੰ।
ਦੇਖੋ ਦੇਖੋ ਅੱਜ
ਐ ਭੈਣੇ ਮਹਾਰਾਜ ਤੈਨੂੰ ਵਧਾਵੇ। ਤੇ ਆਪਣੇ ਕਾਲੂ ਕੋਲ ਕੀ
ਮੁੰਡਾ ਵੀ ਤਾਂ ਸਾਲ ਦਾ ਹੋਣ ਵਾਲਾ।
ਭਾਬੀ ਸਾਡੀਆਂ ਆਪਣੇ ਵੀਡੀਓ ਬਹੁਤ ਦੇਖਦੀਆਂ, ਸਾਰੇ ਜਾਣੇ ਦੱਸੋ ਆਪਣੇ ਵੀਡੀਓ ਕਿੱਦਾਂ ਦੇ ਨੇ।
ਮੈਂ ਚਲੀ, ਮੈਂ ਤਾਂ ਭੁੱਲ ਹੀ ਗਈ ਉਦੋਂ ਤਾਂ। ਹਾਂ, ਤੂੰ ਪੁੱਛਿਆ ਵੀ ਸੀਗਾ। ਅੱਛਾ, ਤੇ
ਹੋ ਗਿਆ, ਸੱਤਵਾਂ ਮਹੀਨਾ ਲੱਗ ਗਿਆ।
ਮੁੰਡੇ ਨੂੰ ਅੱਛਾ ਤੇ ਆ ਵਿਆਹ ਤੀ
ਦੇਖ ਲਓ ਬਈ ਆਪਣੇ ਤਾਂ ਸੋਨੂੰ ਸੋਨੂੰ ਹੋਈ ਪਈ ਆ।
ਨਾ ਇਹਦਾ ਪਤਾ ਨਹੀਂ।
ਸ਼ਗਨ ਪਿਆ ਦਾ ਕੋਈ ਹੁੰਦੇ ਹਨਾ ਇਹ।
ਦੇਖ ਲੈ ਕਿਆ ਕਹਿੰਦੀ ਭਾਬੀ, ਕਹਿੰਦੀ ਤੇਰਾ ਘਰ ਵਾਲਾ ਬਹੁਤ ਸੋਹਣਾ। ਮੈਂ ਕਿਹਾ ਨਜ਼ਰ ਨਾ ਲਾ ਦੀ ਮੇਰੇ ਘਰ ਵਾਲੇ ਨੂੰ।
ਨਹੀਂ, ਮੇਰੀ ਵੀ ਮੂਵੀ ਲੈਣੀ ਨਹੀਂ ਕਦੇ ਬੱਚੇ ਚੰਗਾ।
ਕਹਿੰਦੀ ਸੋਹਣੀ ਤਾਂ ਤੂੰ ਵੀ ਬਹੁਤ ਆ।
ਆਈ
ਆਈ ਆ ਫੋਟੋ ਹੁਣ।
ਆਈ ਵੀ
ਹਾਂ, ਦੋ ਡੂਢ ਮਹੀਨੇ ਤੋਂ ਉੱਤੇ ਹੋ ਗਿਆ ਤੇ ਮੁੰਡਾ 2 ਮਹੀਨੇ ਦਾ ਹੋ ਗਿਆ ਤੇ ਕਿਉਂ ਲੈ।
ਚੰਗਾ ਭਾਬੀ, ਮਿਲਦੇ ਆ। ਦੁਕਾਨ ਖੁੱਲੀ ਭਾਬੀ? ਆਪਾਂ ਆ ਗਏ ਦੁਕਾਨ ਤੇ, ਦੇਖਦੇ ਆ ਕੀ ਬਣਦਾ ਮਾਹੌਲ। ਮੰਮਾ ਕਰਾਓ।
ਕਰਾਉਣ ਲੱਗੇ, ਚਾਰ ਪੈਸੇ ਆਏ ਹੋਏ।
ਉਹ ਮੰਮੀ ਵਿਚਾਰੇ ਝਾਕਦੇ ਪਏ ਆ। ਮੰਮੀ ਨਾਲ ਕੱਚੀ ਹੋ ਗਈ, 10 ਰੁਪਏ ਖਾਤੇ ਚ। ਹਜੇ ਪੈਸੇ ਨਹੀਂ ਆਏ, ਨਰੇਗਾ ਦੇ ਲੇਟ ਪੈਂਦੇ ਆ, ਤਾਂ ਕਰਕੇ ਨਹੀਂ ਆਏ।
ਤੂੰ ਵੀ ਨੀ ਪਵਾਏ 10 ਰੁਪਏ।
ਮੰਮੀ ਕੱਚੀ ਹੋ ਗਈ,
ਪੱਕਾ ਧੋ ਕੇ ਮੁੜੇ ਆਉਣਗੇ।
ਉਹ ਕੱਚੀ ਹੋ ਗਈ 10 ਰੁਪਏ।
ਚਲ ਉਹ ਕਾਹਦਾ ਕੱਚੇ ਹੋਣ।
ਚਲੋ ਕੋਈ ਗੱਲ ਨਹੀਂ।
ਥੋੜੀ ਲੈ ਰੱਖਿਆ ਉਹਨਾਂ ਦਾ।
ਹਾਂਜੀ, ਹੁਣ ਆਪਾਂ ਚੱਲੇ ਆ ਘਰੇ ਵਾਪਸ।
ਉਦੋਂ ਟਾਈਮ ਆਇਆ।
ਹਾਂਜੀ, ਹੁਣ ਆਪਾਂ ਆ ਗਏ ਸੀ ਘਰੇ। ਹਾਂਜੀ, ਆਪਾਂ ਘਰੇ ਪਹੁੰਚ ਗਏ ਸੀ। ਹੁਣ ਆਪਾਂ ਮਿਲਦੇ ਆ ਨੈਕਸਟ ਵਲੌਗ 'ਚ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਘੁੰਮ ਫਿਰ ਲਿਆ ਤੇ ਬਹੁਤ ਕੁਛ ਕਰ ਲਿਆ। ਚਾਹ ਨਾਲ ਪਰੌਂਠੇ, ਚਾਹ ਵੀ ਪੀ ਲਈ ਤੇ ਪਰੌਂਠੇ ਵੀ ਖਾ ਲਏ ਮੇਥੀ ਵਾਲੇ। ਤੇ ਹੁਣ ਆਪਣਾ ਨੈਕਸਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ 'ਚ।